ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਵਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਵੇ। ਤੇ ਮੈਂ ਰਾਤੀ ਥੋੜ੍ਹੀ ਜਿਹੀ ਮਹਿੰਦੀ ਲਗਾ ਲਈ ਸੀ ਆਪਣੇ ਹੈਂਡ ਦੇ ਉੱਤੇ ਤੇ ਹਰੀਆਂ ਚੂੜੀਆਂ ਪਾ ਲਈਆਂ ਸੀਗੀਆਂ। ਤੇ ਅੱਜ ਜੀ ਹੈ ਮੰਡੇ ਤੇ ਮੰਡੇ ਮੇਰਾ ਅੱਜ ਫਾਸਟ ਹੈਗਾ ਵਾ। ਮੈਂ ਮਾਰਨਿੰਗ ਹੀ ਭੋਲੇਨਾਥ ਜੀ ਦੇ ਦਰਸ਼ਨ ਕਰ ਆਈ ਸੀਗੀ। ਤੇ ਚਲੋ ਜੀ, ਮੈਂ ਨਾ ਕੁਛ ਕੁ ਸਮਾਨ Meesho ਤੋਂ ਆਰਡਰ ਕੀਤਾ ਸੀਗਾ ਤੇ ਮੈਂ ਖੋਲ੍ਹਣ ਤੋਂ ਪਹਿਲਾਂ ਸੋਚਿਆ ਕਿਉਂ ਨਾ ਤੁਹਾਡੇ ਦੇ ਨਾਲ ਮੈਂ ਸ਼ੇਅਰ ਕਰਾਂ ਕੁਆਲਿਟੀ ਕਿਵੇਂ ਦੀ ਆ। ਮੈਂ ਅੱਗੇ ਵੀ Meesho ਤੋਂ ਬੜਾ ਕੁਛ ਆਰਡਰ ਕੀਤਾ ਵਾ। ਕਈ ਵਾਰੀ ਤਾਂ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਅਤੇ ਕਈ ਵਾਰੀ ਇੰਨੀ ਵਧੀਆ ਨਹੀਂ ਹੁੰਦੀ ਅਤੇ ਫਿਰ ਮੈਨੂੰ ਰਿਟਰਨ 'ਚ ਪਾਉਣੀ ਪੈਂਦੀ ਆ। ਅਤੇ ਚਲੋ ਜੀ, ਸਟਾਰਟ ਕਰੀਏ। ਸਭ ਤੋਂ ਪਹਿਲਾਂ ਮੈਂ ਆਹ ਖੋਲ੍ਹਾਂਗੀ ਮੇਕਅਪ ਬੈਗ। ਅਤੇ ਸਭ ਤੋਂ ਪਹਿਲਾਂ ਮੈਂ ਮੇਕਅਪ ਬੈਗ ਆਰਡਰ ਕੀਤਾ, ਜਿਵੇਂ ਕਿ ਕਿਤੇ ਜਾਣਾ ਹੋਵੇ ਟਰੈਵਲ ਵਾਸਤੇ। ਵੈਸੇ ਤਾਂ ਮੇਰੇ ਕੋਲ ਪਾਊਚਿਸ ਹੈਗੇ ਆ, ਬਟ ਇਸ ਤਰ੍ਹਾਂ ਦਾ ਮੇਕਅਪ ਬੈਗ ਨਹੀਂ ਹੈਗਾ। ਅਤੇ ਲਾਈਟ ਚਲੀ ਗਈ ਆ, ਮੈਂ ਦੂਸਰੀ ਲਾਈਟ ਚਲਾਉਂਦੀ। ਲਾਈਟ ਚਲੀ ਗਈ ਸੀਗੀ ਤੇ ਮੈਂ ਫਿਰ ਛੋਟੀ ਲਾਈਟ ਚਲਾ ਲਈ। ਪਿੰਕ ਕਲਰ ਦਾ ਬੈਗ ਆ ਤੇ ਇਸ ਤਰ੍ਹਾਂ ਓਪਨ ਹੋਣਾ ਵਾ। ਮੈਂ ਤੁਹਾਨੂੰ ਪੂਰੀ ਤਰ੍ਹਾਂ ਵਿਖਾਉਂਦੀ ਹਾਂ ਚੀਜ਼। ਆਹ ਤੁਸੀਂ ਵੇਖ ਸਕਦੇ ਜੇ, ਇਸ ਤਰ੍ਹਾਂ ਹੈਗਾ ਜੇ। ਇਹਦੇ ਅੰਦਰ ਕਾਫੀ ਸਪੇਸ ਆ, ਜੇ ਪੋਕਿਟਸ ਵੀ ਹੈਗੀਆਂ ਬਰਸ਼ਿਸ ਵਾਸਤੇ। ਜੇ ਤੁਸੀਂ ਬਰਸ਼ਿਸ ਵਗੈਰਾ ਵਿੱਚ ਕਰਨਾ ਚਾਹੁੰਦੇ ਹੋਵੋ ਤੇ ਉਹ ਵੀ ਵਿੱਚ ਐਡ ਕਰ ਸਕਦੇ ਜੇ। ਜਿਪਸ ਤੇ ਇਹਦੀਆਂ ਕਾਫੀ ਸਾਰੀਆਂ, ਫਰੰਟ ਤੇ ਇੱਕ ਜਿਪ ਦਿੱਤੀ ਹੋਈ ਆ ਤੇ ਸਾਈਡਸ ਤੇ ਵੀ ਪੋਕਿਟਸ ਦਿੱਤੀਆਂ ਹੋਈਆਂ ਵਾ ਤੇ ਇਹਦੇ ਉੱਪਰ ਵੀ ਇੱਕ ਜਿਪ ਦਿੱਤੀ ਹੋਈ ਆ। ਤੇ ਆਹ ਕਿਹਦੇ ਵਾਸਤੇ ਆ? I don't know. ਬਾਕੀ ਅੰਦਰ ਇਹਨਾਂ ਨੇ ਕਾਫੀ ਸਾਰੀਆਂ 1 2 3 4 5 6 ਪਾਕਟਸ ਆ ਅੰਦਰ, ਆ ਇੱਧਰ ਸਾਈਡਸ ਤੇ ਤੇ ਇੱਕ ਇੱਥੇ। ਓਵਰਆਲ ਇਹ ਬੈਗ ਬਹੁਤ ਜ਼ਿਆਦਾ ਵਧੀਆ ਵਾ ਤੇ ਇਹਦਾ ਪ੍ਰਾਈਸ ਮੇਰੇ ਹਿਸਾਬ ਨਾਲ 130 ਜਾਂ ਇਹਦੇ ਕਰੀਬ ਹੀ ਹੋਣਾ, ਇਸ ਤੋਂ ਜ਼ਿਆਦਾ ਨਹੀਂ ਹੋਣਾ। ਤੇ ਚਲੋ ਜੀ, ਆਹ ਤੇ ਹੋ ਗਿਆ ਪਾਸ ਬੈਗ ਆ, ਵੈਰੀ ਨਾਈਸ। ਚਲੋ ਸੈਕਿੰਡ ਚੀਜ਼ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਫਸਟ ਚੀਜ਼ ਹੋ ਗਈ ਆ ਤੇ ਸੈਕਿੰਡ ਚੀਜ਼ ਮੈਂ ਖੋਲ੍ਹ ਲਈ ਸੀਗੀ। ਸਲੀਪਰ ਸੀਗੇ ਤੇ ਮੈਨੂੰ ਟਰਾਈ ਕਰਨੇ ਸੀਗੇ, ਬਟ ਛੋਟੇ ਆਏ ਆ।
ਐਕਸਚੇਂਜ ਹੋਣੇ ਆ, ਕਿਤੇ ਡੱਬਾ ਹੀ ਨਾ ਟੁੱਟ ਜੇ, ਇਹ ਨਾ ਹੋਵੇ ਬਾਅਦ 'ਚ ਐਕਸਚੇਂਜ ਹੀ ਨਾ ਕਰਨ। ਤੇ ਆਹ ਦੇਖੋ ਜੀ, ਸਲੀਪਰਸ ਬਹੁਤ ਹੀ ਜ਼ਿਆਦਾ ਸੋਹਣੀਆਂ ਵਾ ਤੇ ਇਹ ਮੈਨੂੰ ਪਈਆਂ ਵਾ 130 ਦੇ ਕਰੀਬ ਪਈਆਂ। ਇੰਨਾ ਸੋਹਣਾ ਡਿਜ਼ਾਈਨ ਤੇ ਇੰਨੀਆਂ ਸਸਤੀਆਂ, that's very good. ਤੇ ਇਹਨੂੰ ਹੁਣ ਮੈਂ ਐਕਸਚੇਂਜ ਕਰਾਂਗੀ, ਇੱਕ ਨੰਬਰ ਛੋਟਾ ਆ, ਮੈਨੂੰ ਇੱਕ ਨੰਬਰ ਵੱਡਾ ਚਾਹੀਦਾ ਸੀਗਾ। ਤੇ ਜਦੋਂ ਉਹ ਆ ਜਾਊਗਾ ਤੇ ਉਹ ਵੇਖਾਂਗੇ। ਵੈਸੇ ਤੇ ਦੇਖੋ ਤੁਸੀਂ ਕਿੰਨੀਆਂ ਕਿਊਟ ਆ। ਚਲੋ ਜੀ, ਇਹ ਵੀ ਹੋ ਗਿਆ। ਤੇ ਥਰਡ ਚੀਜ਼ ਆ, ਇਹ ਹਜੇ ਮੈਂ ਓਪਨ ਹੀ ਨਹੀਂ ਕੀਤੀ ਹੋਈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਓਪਨ ਕਰਾਂਗੇ। I think ਇਹਦੇ ਵਿੱਚ ਬੜੀ ਘੈਂਟ ਚੀਜ਼ ਹੋਏਗੀ। ਇਹ ਟਨ ਟਨ। ਲੋ ਜੀ, ਆ ਮੈਂ ਛੋਟਾ ਜਿਹਾ ਇੱਕ ਲੈਂਪ ਆਰਡਰ ਕੀਤਾ ਸੀਗਾ ਆਪਣੇ ਲਈ, ਜਾਂ ਅਗਰ ਮੇਰੇ ਯੂਜ਼ 'ਚ ਨਹੀਂ ਆਇਆ ਤੇ ਫਿਰ ਮੈਂ ਕਾਨ੍ਹਾ ਜੀ ਦੇ ਰੱਖ ਦੇਵਾਂਗੀ। ਟੀਵੀ ਲੈਂਪ ਬੜਾ ਹੀ ਕਿਊਟ ਜਿਹਾ ਹੈ, ਵਾਓ, ਸੋ ਸਵੀਟ। ਆ ਦੇਖੋ, ਵਾਓ। ਮੈਂ ਨਾ ਤੁਹਾਨੂੰ ਦਿਖਾਨੀ ਆ। ਆ ਇਸ ਤਰ੍ਹਾਂ ਤੁਹਾਨੂੰ ਨਹੀਂ ਦਿਖ ਰਿਹਾ ਹੋਣਾ, ਮੈਂ ਦੂਸਰੇ ਕੈਮਰੇ 'ਚ। ਇਸ ਤਰ੍ਹਾਂ ਇਹਦੀ ਲਾਈਟ ਚੱਲਣ ਦੀ ਆ ਤੇ ਇਹਦੇ ਮੋਡ ਹੈਗੇ ਆ ਵਾਈਟ, ਯੈਲੋ, ਆਫ। ਤੇ ਆ ਸਾਰੇ ਇਹਦੇ ਉੱਤੇ ਆਈਟਨਰੀ ਜਿਹੀ ਬਣੀ ਹੋਈ ਆ ਤੇ ਬੜਾ ਹੀ ਕਿਊਟ ਆ। ਇਹਦੇ ਨਾਲ ਸਾਨੂੰ ਮਿਲੀ ਆ ਚਾਰਜੇਬਲ ਕੇਬਲ। ਇਹ ਮੈਨੂੰ ਪਿਆ ਵਾ 261 ਜਾਂ 290, 291 ਦਾ ਪਿਆ ਵਾ। ਇਹ ਬੜੀ ਘੈਂਟ ਚੀਜ਼ ਆ, ਬੜੀ ਕੂਲ ਜਿਹੀ ਚੀਜ਼ ਹੈਗੀ ਆ, ਜਿਹੜੀ ਕਿ ਆਪਾਂ ਆਪਣੇ ਬੈੱਡਰੂਮ ਦੇ ਵਿੱਚ ਰੱਖ ਸਕਦੇ ਹਾਂ ਜਾਂ ਕਿਤੇ ਵੀ ਸਾਨੂੰ ਨੀਡ ਹੋਵੇ ਥੋੜ੍ਹੀ ਜਿਹੀ ਲਾਈਟ ਦੀ, ਤੇ ਇਹ ਬੜੀ ਅੱਛੀ ਚੀਜ਼ ਆ। ਤੇ ਕਾਰਟੂਨ ਨਾਈਟ ਲਾਈਟ, ਤੇ ਮੈਂ ਤੁਹਾਨੂੰ ਦਿਖਾਨੀ ਹਾਂ ਜੀ, ਰੁਕੋ, ਜਸਟ ਵੇਟ ਅ ਮਿੰਟ। ਤੇ ਆ ਇਸ ਤਰ੍ਹਾਂ ਦਾ ਕੁਛ ਹੈਗਾ ਵਾ, ਇਹਨੂੰ ਆਪਾਂ ਚਲਾਇਆ, ਆ ਦੇਖੋ, ਇਸ ਤਰ੍ਹਾਂ ਲੱਗ ਰਿਹਾ ਸੂਰਜ ਪੈ ਰਿਹਾ ਵਾ ਸਾਰੇ ਘਰ ਦੇ ਅੰਦਰ। ਆ ਯੈਲੋ ਲਾਈਟ ਪੈ ਰਹੀ ਆ, ਇੱਥੇ ਇੱਕ ਡੌਗ ਸੁੱਤਾ ਹੋਇਆ ਵਾ, ਇੱਕ ਪੂਰਾ ਡਰਾਇੰਗ ਰੂਮ ਟਾਈਪ ਬਣਿਆ ਹੋਇਆ ਵਾ। ਤੇ ਇਸ ਤਰ੍ਹਾਂ ਕਰਾਂਗੇ, ਆਫ ਹੋ ਜਾਏਗਾ। ਇਹ ਨਾ ਮੈਂ ਲਾਈਟ ਪਾਵਾਂਗੀ ਕਿ ਕਿਵੇਂ ਦਾ ਲੱਗਣ ਦਿਆ। ਚਲੋ ਜੀ, ਮੈਂ ਤੁਹਾਨੂੰ ਆਪਣੀਆਂ ਸਾਰੀਆਂ ਚੀਜ਼ਾਂ ਵਿਖਾਤੀਆਂ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਸਾਰੀਆਂ ਚੀਜ਼ਾਂ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਮੈਨੂੰ। ਤੇ ਜਦੋਂ ਵੀ ਮੈਂ ਕੁਛ ਇਸ ਤਰ੍ਹਾਂ ਦੀ ਚੀਜ਼ ਮੰਗਾਵਾਂਗੀ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜਿਵੇਂ ਮੈਂ ਕੱਲ੍ਹ ਬਲਿੰਕਿਟ ਤੋਂ ਰਾਤ ਨੂੰ ਕੁਛ ਮੰਗਾਇਆ ਸੀਗਾ, ਤੁਹਾਨੂੰ ਦੱਸਿਆ ਸੀਗਾ। ਜਾਂਦੇ ਜਾਂਦੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਣ ਦੀਆਂ ਵਾ, ਤੇ ਆਉਣ ਵਾਲੇ ਸਮੇਂ ਤੇ ਆਪਾਂ ਹੋਰ ਜ਼ਿਆਦਾ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। Love you all, thank you so much ਜੀ।